ਈਓ ਨੇ, ਕਿਉਂਕਿ ਜਿਹੜਾ ਅਵਤਾਰ ਚੰਦ ਈਓ ਆ, ਇਹਦਾ ਪ੍ਰੀਵੀਅਸ ਰਿਕਾਰਡ ਬਹੁਤ ਮਾੜਾ। ਇਹਦੇ ਤੇ ਬਹੁਤ ਹੀ ਜ਼ਿਆਦਾ ਪਹਿਲਾਂ ਵੀ ਕਈ ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਹੈਗੀਆਂ ਘਪਲੇਬਾਜ਼ੀ ਦੇ ਜਿਹੜੇ ਇਲਜ਼ਾਮ ਆ, ਇਹਦੀਆਂ ਇਨਕੁਆਰੀਆਂ ਜਿਹੜੀਆਂ ਪੈਂਡਿੰਗ ਨੇ। ਜਿਹੜੇ ਇੱਥੇ ਦੀ ਭ੍ਰਿਸ਼ਟ ਸਾਡੀ ਐਮਐਲਏ ਹੈਗੀ ਆ, ਉਹ ਉਸ ਨੂੰ ਰਾਜਪੁਰੇ ਸਪੈਸ਼ਲ ਇਸ ਕੰਮ ਕਰਕੇ ਲੈ ਕੇ ਆਈ ਆ ਕਿ ਮੈਂ ਉਰੇ ਜਿਹੜੀ ਹੈਗੀ ਆ ਸ਼ਹਿਰ ਦੇ ਲੋਕਾਂ ਦੀ ਲੁੱਟ ਖਸੁੱਟ ਕਰਾਂ। ਕਰ ਲਓ ਤੁਸੀਂ, ਤੁਹਾਡਾ ਥੋੜਾ ਸਮਾਂ ਹੀ ਰਹਿ ਗਿਆ। ਅੱਜ ਲੋਕ ਪਹਿਲਾਂ ਤੁਸੀਂ ਦੇਖਿਆ ਹੀ ਆ ਕਿ ਦਿੱਲੀ 'ਚ ਤੁਹਾਡਾ ਕੀ ਹਾਲ ਹੋਇਆ ਤੇ ਦਿੱਲੀ 'ਚ ਉੱਥੇ ਦੇ ਲੋਕਾਂ ਨੇ ਤੁਹਾਡੀ ਦੁਰਦਸ਼ਾ ਕਰਕੇ ਭੇਜੀ ਆ, ਔਰ ਪੰਜਾਬ 'ਚ ਵੀ ਤੁਹਾਡੀ ਦੁਰਦਸ਼ਾ ਹੋਏਗੀ। ਬਹੁਤ ਮਤਲਬ ਕਿ ਲੋਕ ਉਬਲੇ ਪਏ ਆ। ਸਮਾਂ ਆਉਣ ਤੋਂ ਤੁਸੀਂ ਦੇਖੋ ਕਿ ਇਹਨਾਂ ਨੂੰ ਕਿਵੇਂ ਲੋਕ ਗਲਾਂ 'ਚ ਰੱਸੇ। ਤਹਿਸੀਲਦਾਰਾਂ ਤੋਂ ਤੁਹਾਨੂੰ ਲੋੜ ਹੀ ਨਹੀਂ ਹੈਗੀ। ਤੁਸੀਂ ਤਹਿਸੀਲਦਾਰਾਂ ਨੂੰ ਕਿਉਂ ਫੜਦੇ ਆ ਬਈ? ਤੁਸੀਂ ਐਮਐਲਏ ਨੂੰ ਫੜੋ। ਤੁਸੀਂ ਜਿਹੜੇ ਤੁਹਾਡੇ ਪੈਸੇ ਲੈ ਰਹੇ ਹੈਗੇ ਉੱਥੇ ਇਹਨਾਂ ਨੇ ਬੰਦੇ ਆਪਣੇ ਬਿਠਾਏ ਹੋਏ ਆ। ਤੁਹਾਨੂੰ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਛੱਡੋ, ਪਰ ਤੁਸੀਂ ਉਹ ਬੰਦੇ ਨੂੰ ਲੰਮਾ ਪਾਓ। ਜੇ ਉਹ ਨਾ ਜੇ ਮਿੱਤਲ ਦਾ ਨਾਮ ਨਾਮ ਲਵੇ, ਮੈਂ ਰਾਜਨੀਤੀ ਛੱਡ ਦਾਂਗਾ। ਹੋਰ ਦੱਸੋ ਤੁਸੀਂ। ਮੈਨੂੰ ਤਾਂ ਸਾਰਾ ਪਤਾ ਹੈਗਾ ਕਿੱਥੋਂ ਕਿੱਥੋਂ ਪੈਸਾ ਲੈ ਰਹੇ ਹੈਗੇ ਆ ਯਾਰ।
ਮਹਿਲਾ ਕੌਂਸਲਰ ਦੇ ਪਤੀ ਅਤੇ ਸਾਬਕਾ ਕੌਂਸਲਰ ਪਵਨ ਪਿੰਕਾ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਤੇ ਕਾਂਗਰਸ ਭਖੀ। ਨਗਰ ਕੌਂਸਲ ਦੀ ਸੱਤਾ ਤੇ ਕਾਬਜ ਕਾਂਗਰਸ ਪਾਰਟੀ ਵੱਲੋਂ ਪ੍ਰਧਾਨ ਨਰਿੰਦਰ ਸ਼ਾਸਤਰੀ ਦੀ ਅਗਵਾਈ ਦੇ ਵਿੱਚ ਨਗਰ ਕੌਂਸਲ ਵਿੱਚ ਲਗਾਇਆ ਗਿਆ ਰੋਸ ਧਰਨਾ। ਪੰਜਾਬ ਸਰਕਾਰ, ਵਿਧਾਇਕਾ ਰਾਜਪੁਰਾ ਅਤੇ ਈਓ ਨਗਰ ਕੌਂਸਲ ਦੇ ਖਿਲਾਫ ਕੀਤੀ ਗਈ ਜੰਮ ਕੇ ਨਾਅਰੇਬਾਜ਼ੀ।
ਉੱਥੇ ਵੀ ਦੇਖੋ
ਸਾਬਕਾ ਕਾਂਗਰਸੀ ਵਿਧਾਇਕ ਹਰਦਿਆਲ ਕੰਬੋਜ ਨੇ ਲਗਾਏ ਈਓ ਤੇ ਵਿਧਾਇਕਾ ਆਮ ਆਦਮੀ ਪਾਰਟੀ ਨੀਨਾ ਮਿੱਤਲ ਦੇ ਦਬਾਅ ਦੇ ਵਿੱਚ ਝੂਠਾ ਕੇਸ ਦਰਜ ਕਰਨ ਦੇ ਆਰੋਪ।
ਸ਼ਹਿਰ ਦੇ ਅੰਦਰ ਜਿਹੜੇ ਫਸੇ ਹੋਏ ਬੰਦੇ ਹੋਰ ਅਸੀਂ ਕੀ ਕਹੀਏ ਤੋਂ ਵੱਧ?
ਸਾਬਕਾ ਵਿਧਾਇਕ ਨੇ ਮੌਜੂਦਾ ਵਿਧਾਇਕਾ ਤੇ ਲਗਾਏ ਭ੍ਰਿਸ਼ਟਾਚਾਰ ਵਿੱਚ ਸ਼ਾਮਿਲ ਹੋਣ ਦੇ ਆਰੋਪ।
ਰੱਬ ਭੁਲੇਖੇ 'ਚ ਨਾ ਰਹੇ। ਬਿਲਕੁਲ ਡਰਨਾ ਨਹੀਂ। ਠੀਕ ਆ, ਮੇਰਾ ਮਿੱਤਰ ਕੱਟ ਲੇਗਾ, ਦੋ ਦਿਨ ਕੱਟ ਲੇਗਾ, ਤਿੰਨ ਦਿਨ ਕੱਟ ਲੇਗਾ। ਮੈਂ ਇੱਕ ਬੜੀ ਵੱਡੀ ਟੀਮ ਵਕੀਲਾਂ ਦੀ ਅੱਜ ਹੀ ਖੜੀ ਕਰਤੀ ਹੈਗੀ ਆ ਅਤੇ ਇਹਨਾਂ ਦਾ ਜਿਹੜਾ ਅੱਜ ਪੀਕੇ ਤੇ ਜਿਹੜਾ ਇਹ ਕੀਤਾ ਹੈ, ਹਮਲਾ ਕੀਤਾ ਹੈ ਕਿਸੇ ਤੇ ਵੀ ਤੁਹਾਡੇ ਤੇ, ਤੁਸੀਂ ਘਬਰਾਓ ਨਾ। ਇਹ ਠੀਕ ਹੈ, ਸਰਕਾਰ ਨਹੀਂ ਬਣੀ, ਪਰ ਆਪਾਂ ਤਾਂ ਮਰੇ ਨਹੀਂ, ਆਪਾਂ ਤਾਂ ਮਰੇ ਨਹੀਂ। ਸੋ ਇੱਕ ਇੱਕ ਹਿਸਾਬ ਦਾ ਲੇਖਾ ਜੋਖਾ ਲਿਆ ਜਾਏਗਾ। ਲਓ, ਅੱਜ ਮੈਂ ਐਲਾਨ ਕਰਦਾ, ਮੇਰੀ ਗੱਲ ਪਹੁੰਚਾਇਓ ਸਾਰੇ ਸ਼ਹਿਰ ਦੇ ਅੰਦਰ।
ਜਿੰਨੇ ਜਿੰਨੇ ਲੋਕਾਂ ਤੋਂ ਲੁੱਟ ਰਹੀ ਹੈ ਇਹ, ਇਹ ਅਜੇ ਮਿੱਤਲ ਲੁੱਟ ਰਿਹਾ। ਤੁਹਾਨੂੰ ਰੌਲਾ ਪਾਉਣ ਦੀ ਲੋੜ ਨਹੀਂ, ਮੈਨੂੰ ਇਕੱਲੇ ਨੂੰ ਆ ਕੇ ਮਿਲੋ, ਮੈਨੂੰ ਦੱਸੋ ਕਿ ਇਹਨੇ ਕਿੰਨਾ ਕਿੰਨਾ ਪੈਸਾ ਸਾਡੇ ਤੋਂ ਲੁੱਟਿਆ ਹੈ, ਕਿੰਨਾ ਕਿੰਨਾ ਪੈਸਾ ਲੁੱਟਿਆ। ਪਰਮਾਤਮਾ ਨੇ ਮੌਕਾ ਦੇਣਾ ਤੁਹਾਡੇ ਇਕੱਲੇ ਇਕੱਲੇ ਦਾ ਇਹਨਾਂ ਦੀਆਂ ਨਸਾਂ 'ਚ ਨਲੀ ਕਢਾ ਕੇ ਵਾਪਸ ਕਰਾਂਗਾ। ਕਿਉਂਕਿ ਇਹ ਸੋਚਦੇ ਆ ਨਾ ਕਿ ਪੁਲਿਸ ਤੰਤਰ ਦੇ ਰਾਹੀਂ ਦਬਾ ਲਾਂਗੇ, ਐ ਨਹੀਂ ਡਰਦੇ ਇਹ ਅਸੀਂ। ਤਾਂ ਇਹੀ ਅਧਿਕਾਰੀ, ਇਹੀ ਪੁਲਿਸ ਹੋਏਗੀ, ਇਹੀ ਸਾਰੇ ਹੋਣਗੇ, ਇਹੀ ਅਜੇ ਮਿੱਤਲ ਹੋਏਗਾ ਜਿਸ ਨੂੰ ਇਹ ਫੜ ਕੇ ਲਿਆ ਕੇ ਮੈਂ ਤੁਹਾਨੂੰ ਦੱਸਾਂ, ਇਹੀ ਫੜ ਕੇ ਲਿਆ। ਮੈਂ ਇਕੱਲੇ ਇਕੱਲੇ ਨੂੰ ਜਾਣਦਾ, ਇਹਦੇ ਚ ਕਿੰਨਾ ਕੁ ਮੈਂ ਤੁਹਾਨੂੰ ਦੱਸਾਂ ਔਰ ਕਿਵੇਂ ਆ ਕੇ ਸਾਡੇ ਇਹ ਗੋਟਿਆਂ 'ਚ ਬੈਠਦੇ ਸੀਗੇ। ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਇਹਨਾਂ ਨੇ ਚਲੇ ਜਾਣਾ, ਤੁਸੀਂ ਇੱਥੇ ਰਹਿਣਾ, ਤੁਹਾਡੇ ਪਰਿਵਾਰਾਂ ਨੇ ਇੱਥੇ ਰਹਿਣਾ, ਤੁਹਾਡੇ ਤੋਂ ਵੀ ਪੂਰਾ ਹਿਸਾਬ ਆ ਜਿਹੜਾ ਉਹ ਲਏਗਾ, ਕਿਉਂਕਿ ਮੇਰਾ ਤਾਂ ਇਹ ਰਿਕਾਰਡ ਹੈ ਵੀ ਨਾ ਮੈਂ ਜ਼ਿੰਦਗੀ 'ਚ ਕੁਛ ਲੈਣਾ, ਨਾ ਮੈਂ ਲੈਣ ਦੇਣਾ ਲੋਕਾਂ ਤੋਂ। ਮੈਂ।
ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਕੰਬੋਜ ਨੇ ਕਿਹਾ,
ਮੇਰਾ ਬਹੁਤ ਹੀ ਪਿਆਰਾ ਸਾਥੀ, ਸਾਡਾ ਚਾਰ ਪੰਜ ਵਾਰ ਦਾ ਕੌਂਸਲਰ ਪਵਨ ਕੁਮਾਰ ਪਿੰਕਾ ਜੀ, ਉਹਦੇ ਵਾਰਡ ਦੇ ਅੰਦਰ ਕੋਈ ਪ੍ਰੋਬਲਮ ਸੀ ਜਿਹਦਾ ਇੱਥੋਂ ਕਮੇਟੀ ਦੇ ਮੁਲਾਜ਼ਮ ਤੇ ਨਾਲ ਹੀ ਪੁਲਿਸ ਦੇ ਮੁਲਾਜ਼ਮ ਕਿਸੇ ਉੱਥੇ ਧਾਰਮਿਕ ਸਥਾਨ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਸੀ ਤੇ ਨਾਲ ਹੀ ਜਿਹੜਾ ਹੈਗਾ ਉੱਥੇ ਆਮ ਪਬਲਿਕ ਸੀ ਉਹਨਾਂ ਨੂੰ ਪਰੇਸ਼ਾਨੀ ਕਰ ਰਹੇ ਸੀ। ਤਾਂ ਉਹਦੇ ਵਿੱਚ ਇਹਨੇ ਲੋਕਾਂ ਦੀ ਜਿਹੜੀ ਗੱਲ ਕੀਤੀ ਤਾਂ ਜਿਹੜੀ ਇੱਥੇ ਦੇ ਸਮੇਂ ਦੀ ਸ਼ਾਸਕਾਂ ਨੂੰ ਉਹ ਰਾਸ ਨਹੀਂ ਆਈ ਤੇ ਉਹਨਾਂ ਨੇ ਨਜਾਇਜ਼ ਤੌਰ ਤੇ ਜਿਹੜਾ ਹੈ ਨਜਾਇਜ਼ ਤੌਰ ਤੇ ਜਿਹੜਾ ਹੈ ਇੱਥੋਂ ਦੇ ਈਓ ਨੇ, ਕਿਉਂਕਿ ਜਿਹੜਾ ਅਵਤਾਰ ਚੰਦ ਈਓ ਆ ਇਹਦਾ ਪ੍ਰੀਵੀਅਸ ਰਿਕਾਰਡ ਬਹੁਤ ਮਾੜਾ, ਇਹਦੇ ਤੇ ਬਹੁਤ ਹੀ ਜ਼ਿਆਦਾ ਪਹਿਲਾਂ ਵੀ ਕਈ ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਹੈਗੀਆਂ ਘਪਲੇਬਾਜ਼ੀ ਦੇ ਜਿਹੜੇ ਇਲਜ਼ਾਮ ਆ, ਇਹਦੀਆਂ ਇਨਕੁਆਰੀਆਂ ਜਿਹੜੀਆਂ ਪੈਂਡਿੰਗ ਨੇ। ਤਾਂ ਇਹ ਇੱਥੇ ਜਿਹੜੇ ਇੱਥੇ ਦੀ ਭ੍ਰਿਸ਼ਟ ਸਾਡੀ ਐਮਐਲਏ ਹੈਗੀ ਆ, ਉਹ ਉਸ ਨੂੰ ਰਾਜਪੁਰੇ ਸਪੈਸ਼ਲ ਇਸ ਕੰਮ ਕਰਕੇ ਲੈ ਕੇ ਆਈ ਆ ਕਿ ਮੈਂ ਉਰੇ ਜਿਹੜੀ ਹੈਗੀ ਆ ਸ਼ਹਿਰ ਦੇ ਲੋਕਾਂ ਦੀ ਲੁੱਟ ਖਸੁੱਟ ਕਰਨੀ ਆ। ਇੱਥੇ ਤੱਕ ਨਹੀਂ ਕਿ ਇਹਨੂੰ ਅਲੱਗ ਤੌਰ ਤੇ ਬਨੂੜ ਦਾ ਵੀ ਚਾਰਜ ਦਿੱਤਾ, ਪੂਰੇ ਹਲਕੇ ਦਾ ਇਸ ਨੂੰ ਖੱਬੀ ਖਾਨ ਬੰਦਾ ਬਣਾਤਾ ਕਿ ਤੂੰ ਲੁੱਟ, ਚਾਹੇ ਬਨੂੜ ਚ ਲੁੱਟ ਚਾਹੇ ਰਾਜਪੁਰੇ ਚ ਲੁੱਟ। ਸੋ ਇਹਨਾਂ ਨੇ ਨਜਾਇਜ਼ ਤੌਰ ਤੇ ਇਹ ਤੇ ਪ੍ਰੈਸ਼ਰ ਪਾ ਕੇ ਐਮਐਲਏ ਦੇ ਘਰ ਵਾਲੇ ਨੇ ਨਾਲ ਮਿਲ ਕੇ ਇਹ ਪਵਨ ਕੁਮਾਰ ਪਿੰਕਾ ਦੇ ਉੱਤੇ ਜਿਹੜਾ ਮੁਕੱਦਮਾ ਉਹ ਦਰਜ ਕੀ ਕਰਾ, ਗਲਤ ਤੌਰ ਤੇ ਜਿਹੜਾ ਦਰਜ ਆ ਉਹ ਕਰਾਇਆ। ਉਹਦੇ ਪ੍ਰੋਟੈਸਟ ਦੇ ਵਿੱਚ ਜਿਹੜਾ ਅਸੀਂ ਅੱਜ ਸਾਰਾ ਸ਼ਹਿਰ ਅਤੇ ਪੂਰੀ ਬਲਾਕ ਕਾਂਗਰਸ ਕਮੇਟੀ ਇੱਥੇ ਜਿਹੜੀ ਹੈ ਉਹ ਇਕੱਠੀ ਹੋਈ ਆ। ਮੇਰੇ ਦੋਏ ਪ੍ਰਧਾਨ ਬਨੂੜ ਦਾ ਤੇ ਰਾਜਪੁਰੇ ਤੋਂ ਇੱਥੇ ਹਾਜ਼ਰ ਨੇ, ਸਾਰੇ ਕੌਂਸਲਰ ਸਾਹਿਬਾਨ ਹਾਜ਼ਰ ਨੇ। ਤਾਂ ਉਹਦੇ ਪ੍ਰੋਟੈਸਟ 'ਚ ਅਸੀਂ ਇੱਥੇ ਇਕੱਠੇ ਹੋਏ ਆ ਤੇ ਇਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਕਿ ਠੀਕ ਹੈ, ਸਮਾਂ ਆਉਂਦਾ ਜਾਂਦਾ ਰਹਿੰਦਾ ਹੈਗਾ, ਕੋਈ ਗੱਲ ਨਹੀਂ, ਤੁਸੀਂ ਕਰ ਲਓ।
ਕਰ ਲਓ ਤੁਸੀਂ, ਅਸੀਂ ਤਾਂ ਭੁਗਤ ਲਾਂਗੇ, ਪਰ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਹੈਗਾ, ਕਰ ਲਓ ਤੁਸੀਂ, ਤੁਹਾਡਾ ਥੋੜਾ ਸਮਾਂ ਹੀ ਰਹਿ ਗਿਆ। ਅੱਜ ਲੋਕ ਪਹਿਲਾਂ ਤੁਸੀਂ ਦੇਖਿਆ ਹੀ ਆ ਕਿ ਦਿੱਲੀ 'ਚ ਤੁਹਾਡਾ ਕੀ ਹਾਲ ਹੋਇਆ ਤੇ ਦਿੱਲੀ 'ਚ ਉੱਥੇ ਦੇ ਲੋਕਾਂ ਨੇ ਤੁਹਾਡੀ ਦੁਰਦਸ਼ਾ ਕਰਕੇ ਭੇਜੀ ਆ, ਔਰ ਪੰਜਾਬ 'ਚ ਵੀ ਤੁਹਾਡੀ ਦੁਰਦਸ਼ਾ ਹੋਏਗੀ। ਬਹੁਤ ਮਤਲਬ ਕਿ ਲੋਕ ਉਬਲੇ ਪਏ ਆ। ਸਮਾਂ ਆਉਣ ਤੋਂ ਤੁਸੀਂ ਦੇਖਿਓ ਕਿ ਇਹਨਾਂ ਨੂੰ ਕਿਵੇਂ ਲੋਕ ਗਲਾਂ 'ਚ ਰੱਸੇ ਪਾ ਪਾ ਕੇ ਘੜੀਸਦੇ।
ਪ੍ਰਧਾਨ ਜੀ, ਅੱਜ ਜਿਸ ਤਰ੍ਹਾਂ ਕੱਲ ਕਿਸਾਨਾਂ ਨਾਲ ਮੀਟਿੰਗ ਹੋਈ ਹੈ ਸਰਕਾਰ ਦੀ ਔਰ ਅੱਜ ਤਹਿਸੀਲਦਾਰ ਸਾਹਿਬ ਵੀ ਕਾਫੀ ਜੋ ਹੈ ਸਮੂਹਿਕ ਛੁੱਟੀ ਤੇ ਹੈ, ਇਸ ਬਾਰੇ ਕੀ ਕਹਿਣਾ ਹੈ, ਇਹਦੇ ਸਰਕਾਰ ਦੀ ਕੀ ਕਹਿਣਾ?
ਇਹ ਤਾਂ ਜੀ ਟੋਟਲ ਫੇਲ ਹੋ ਗਈ। ਟੋਟਲ ਸਿਸਟਮ ਪੰਜਾਬ ਦਾ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦਾ ਕੋਲੈਪਸ ਹੋ ਗਿਆ ਤੇ ਕਿਸਾਨਾਂ ਦੇ ਨਾਲ ਆਪ ਚੀਫ ਮਿਨਿਸਟਰ ਨੇ ਪਹਿਲਦਾਰੀ ਕਰਕੇ ਜਿਹੜੀ ਹੈਗੇ ਸੀ ਉਹਨਾਂ ਨੂੰ ਬੁਲਾਇਆ ਸੀ ਅਤੇ ਬੇਇੱਜ਼ਤ ਕਰਕੇ ਕਿਸਾਨਾਂ ਨੂੰ ਭੇਜਿਆ। ਅੱਜ ਥਾਂ ਥਾਂ ਤੇ ਜਿਹੜੇ ਕਿਸਾਨਾਂ ਦੇ ਲੀਡਰ ਸੀ, ਉਹਨਾਂ ਨੂੰ ਇਹ ਪਕੜ ਪਕੜ ਕੇ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਘੇਰ ਰਹੇ ਹੈਗੇ ਆ। ਸੋ ਐਦਾਂ ਹੀ ਜਿਹੜਾ ਤਹਿਸੀਲਦਾਰਾਂ ਦੀ ਜਿਹੜੀ ਗੱਲ ਕਰਦੇ ਹੈਗੇ ਆ, ਤੇ ਤਹਿਸੀਲਦਾਰਾਂ ਤੋਂ ਤੁਹਾਨੂੰ ਲੋੜ ਹੀ ਨਹੀਂ ਹੈਗੀ। ਤੁਸੀਂ ਤਹਿਸੀਲਦਾਰਾਂ ਨੂੰ ਕਿਉਂ ਫੜਦੇ ਆ ਬਈ? ਤੁਸੀਂ ਐਮਐਲਏ ਨੂੰ ਫੜੋ। ਤੁਸੀਂ ਜਿਹੜੇ ਤੁਹਾਡੇ ਪੈਸੇ ਲੈ ਰਹੇ ਹੈਗੇ ਉੱਥੇ, ਇਹਨਾਂ ਨੇ ਬੰਦੇ ਆਪਣੇ ਬਿਠਾਏ ਹੋਏ ਉੱਥੇ, ਰਜਿਸਟ੍ਰੇਸ਼ਨ ਜਿੱਥੋਂ ਹੁੰਦੀ ਆ ਰਜਿਸਟਰੀ ਦੀ, ਆਪਣੇ ਆਪਣੇ ਬੰਦੇ ਡਿਪਿਊਟ ਕੀਤੇ ਹੋਏ ਆ। ਯਾਰ ਲੋਹੜਾ ਆ ਗਿਆ। ਇੱਥੇ ਕੁਝ ਦਿਨ ਪਹਿਲਾਂ ਸਾਡੇ ਇੱਕ ਬੰਦੇ ਨੇ ਸੌ ਗਜ਼ ਦੀ ਕਿਸੇ ਨੇ ਰਜਿਸਟਰੀ ਕਰਾਈ ਹੈ ਨਲਾਸ ਰੋਡ ਤੇ, ਅੱਸੀ ਹਜ਼ਾਰ ਰੁਪਇਆ ਉਹਦੇ ਤੋਂ ਮਤਲਬ ਕਿ ਲਿਆ ਗਿਆ ਔਰ ਰੋਂਦਾ ਸੀ ਉਹ ਬੰਦਾ। ਦੱਸੋ ਤੁਸੀਂ, ਜਿਸ ਨੇ ਲੋਨ ਲੈ ਕੇ ਇੱਕ ਪਲਾਟ ਲੈ ਕੇ ਆਪਣਾ ਉੱਥੋਂ ਪਲਾਟ ਲਿਆ, ਉਹਦੀ ਮਤਲਬ ਕਿ ਰਜਿਸਟਰੀ ਕਰਾਉਣ ਵਾਸਤੇ ਅੱਸੀ ਹਜ਼ਾਰ ਰੁਪਇਆ ਤਹਿਸੀਲ ਦੇ ਵਿੱਚ ਦੇਣਾ ਪਿਆ। ਹਰ ਰਜਿਸਟਰੀ ਦੇ ਪੂਰੇ ਸੌਦੇਬਾਜ਼ੀਆਂ ਹੋਈਆਂ ਵੀ ਆ, ਹਰ ਰਜਿਸਟਰੀ ਦੇ ਜਿਹੜੇ ਪੈਸੇ ਆ ਉਹ ਲਏ ਜਾਂਦੇ ਆ। ਜਦੋਂ ਉੱਪਰੋਂ ਲੁੱਟ ਹੁੰਦੀ ਆ ਤੇ ਫਿਰ ਜਦੋਂ ਲੋਕ ਕਰ ਲਾਂਦੇ ਆ ਤਾਂ ਹੁਣ ਚੱਕ ਕੇ ਤਹਿਸੀਲਦਾਰ। ਤੁਸੀਂ ਤਹਿਸੀਲਦਾਰਾਂ ਨੂੰ, ਮੈਂ ਨਹੀਂ ਕਹਿੰਦਾ, ਮੈਂ ਉਹਨਾਂ ਦੇ ਹੱਕ 'ਚ ਨਹੀਂ ਹਾਂ ਕਿ ਉਹ ਠੀਕ ਕਰ ਰਹੇ ਹੈਗੇ ਆ, ਪਰ ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਅੱਜ ਫਿਰ ਤੁਸੀਂ ਕਿਉਂ ਹੜਤਾਲਾਂ ਤੇ ਜਾਂਦੇ? ਇਹਨਾਂ ਦੀ ਗੱਲ ਨਾ ਮੰਨੋ, ਤੁਸੀਂ ਲੋਕਾਂ ਨੂੰ ਰਾਹਤ ਦਿਓ ਤੁਸੀਂ। ਤੇ ਇਸ ਇਸੀ ਤਹਿਸੀਲ ਦੇ ਵਿੱਚ ਤੁਹਾਡੇ ਪਤਾ ਹੀ ਸੀਗਾ ਕਿ ਹਰਦਿਆਲ ਸਿੰਘ ਨੇ ਕੁਲਦੀਪ ਸਿੰਘ ਤਹਿਸੀਲਦਾਰ ਦਾ ਕੀ ਹਾਲ ਕੀਤਾ ਸੀ। ਇੱਥੇ ਇੱਕ ਨਫਰੀ ਹੁੰਦਾ ਸੀ ਤਹਿਸੀਲਦਾਰ, ਉਸ ਨੂੰ ਮੈਂ ਕਿਵੇਂ ਘੜੀਸ ਕੇ ਮਤਲਬ ਕਿ ਇਹਦਾ ਵੀ ਜਿਹੜਾ ਹੈਗਾ ਤਹਿਸੀਲ ਕੰਪਲੈਕਸ ਚੋਂ ਬਾਹਰ ਲੈ ਕੇ ਆਇਆ ਸੀ।
ਐਮਐਲਏ ਸਾਹਿਬ, ਜੇ ਗੱਲ
ਪੰਜਾਬ 'ਚ ਆਮ ਆਦਮੀ ਪਾਰਟੀ ਦੋ ਫਾੜ ਹੋਏਗੀ। ਪੰਜਾਬ 'ਚ ਆਮ ਆਦਮੀ ਪਾਰਟੀ ਦੋ ਫਾੜ ਹੋਏਗੀ।
ਦੋਫਾੜ ਹੋ ਜਾਏਗੀ, ਦੋਫਾੜ ਹੀ ਹੈ। ਜਿਹੜੇ ਦਿੱਲੀ ਵਾਲੇ ਉਰੇ ਬਹਿ ਕੇ ਆਪਣਾ ਰਾਜ ਕਰ ਰਹੇ ਹੈਗੇ ਆ ਤੇ ਉਰੇ ਦੇ ਜਿਹੜੇ ਲੋਕ ਆ ਬਰਦਾਸ਼ਤ ਨਹੀਂ। ਹੁਣ ਤਾਂ ਸਿੱਧੀ ਦਿੱਲੀ ਵਾਲਿਆਂ ਦੇ ਹੱਥ 'ਚ ਹੀ ਇਹ ਸਾਰੀ ਤਾਕਤ ਜਿਹੜੀ, ਇਹ ਤਾਂ ਇੱਕ ਪਪੇਟ ਰੱਖੇ ਹੋਏ ਆ ਤੇ ਆਪਣਾ ਬਸ।
ਐਮਐਲਏ ਸਾਹਿਬ, ਇੱਕ ਰਾਜਪੁਰ ਦੀ ਗੱਲ ਕਰੀਏ, ਬੀਤੇ ਦੋ ਦਿਨ ਪਹਿਲਾਂ ਇੱਕ ਰਾਜਪੁਰਾ ਪੁਲਿਸ ਨੇ ਆਪਰੇਸ਼ਨ ਚਲਾ ਕੇ ਚੈਕਿੰਗ ਕੀਤੀ ਸੀ ਨਸ਼ਾ ਵਿਰੁੱਧ, ਤੇ ਕੱਲ ਹੀ ਇੱਕ ਬਹੁਤ ਵੀਡੀਓ ਵਾਇਰਲ ਹੋਈ ਹੈ, ਇੱਕ ਨਸ਼ੇੜੀ ਫੜਿਆ ਗਿਆ ਘਰ ਦੇ ਵਿੱਚ ਚੋਰੀ ਕਰਦਾ ਹੋਇਆ ਤੇ ਉਹਨੇ ਟੀਕਾ ਲਾਇਆ, ਉਹਨੇ ਸਾਫ਼ ਤੌਰ ਤੇ ਕਿਹਾ ਮਿਰਚ ਮੰਡੀ ਤੋਂ ਆਂਟੀ ਤੋਂ ਲੈ ਕੇ ਆਇਆ ਨਸ਼ਾ। ਇਹਦੇ ਬਾਰੇ ਸਰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜੇ ਆਂਟੀਆਂ ਨੇ, ਜੇ ਕੋਈ ਅੰਕਲ ਨੇ, ਇਹ ਸਾਰਾ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਤੋਂ। ਔਰ ਅਜੇ ਮਿੱਤਲ ਪਤਾ ਤੁਹਾਨੂੰ, ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਛੱਡੋ, ਪਰ ਤੁਸੀਂ ਉਹ ਬੰਦੇ ਨੂੰ ਲੰਮਾ ਪਾਓ, ਜੇ ਉਹ ਨਾ ਅਜੇ ਮਿੱਤਲ ਦਾ ਨਾਮ ਨਾਮ ਲਵੇ, ਮੈਂ ਰਾਜਨੀਤੀ ਛੱਡ ਦਾਂਗਾ। ਹੋਰ ਦੱਸੋ ਤੁਸੀਂ, ਮੈਨੂੰ ਤਾਂ ਸਾਰਾ ਪਤਾ ਹੈਗਾ ਕਿੱਥੋਂ ਕਿੱਥੋਂ ਪੈਸਾ ਲੈ ਰਹੇ ਹੈਗੇ ਆ। ਯਾਰ, ਸਾਡੇ ਤਿੰਨ ਬੱਚੇ ਹੁਣ ਬਨੂੜ ਚ ਮਰੇ ਹੈਗੇ ਆ, ਵੀ ਉੱਥੇ ਦਾ ਐਸਐਚਓ ਕੀ ਕਰਦਾ? ਉਹ ਆਪ ਹੀ ਜੱਜ ਬਣਿਆ ਹੋਇਆ, ਆਪ ਹੀ ਥਾਣੇਦਾਰ ਬਣਿਆ ਹੋਇਆ, ਆਪ ਹੀ ਵਕੀਲ ਬਣਿਆ ਹੋਇਆ, ਆਪ ਹੀ ਪਟਵਾਰੀ, ਸਾਰਾ ਕੁਝ ਆਪ ਹੀ ਕਰਦਾ ਉਹ। ਦੱਸੋ ਤੁਸੀਂ, ਤੇ ਉੱਥੇ ਜ਼ਮੀਨਾਂ ਦੇ ਉੱਤੇ ਲੋਕਾਂ ਦੇ ਤੇ ਕਬਜ਼ੇ ਕਰਾਉਣ ਲੱਗਿਆ ਹੋਇਆ। ਜਿਹੜਾ ਕੰਮ ਪਟਵਾਰੀ ਦਾ ਕਰਨਾ ਹੁੰਦਾ, ਉਹ ਐਸਐਚਓ ਕਰ ਰਿਹਾ ਹੈਗਾ। ਤੇ ਐਦਾਂ ਹੀ ਜਿਹੜਾ ਅਹ, ਬਾਕੀ ਦੇ ਜਿਹੜੇ ਅਹ, ਕੰਮ ਕਰਨ ਵਾਲੇ ਆ, ਉਹ ਕਰ ਨਹੀਂ ਰਹੇ, ਤੇ ਲੋਕ ਤਾਂ ਮਰਨਗੇ ਹੀ, ਹੋਰ ਕੀ ਕਰਨਗੇ ਦੱਸੋ ਤੁਸੀਂ? ਲੋਕਾਂ ਦੇ ਬੱਚੇ ਵੀ ਮਰ ਰਹੇ ਹੈਗੇ ਆ।
Thank you.